Welcome to Adakaari channel. ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ, ਫੇਰ ਹੀ ਤੁਹਾਨੂੰ ਨਿੱਤ ਨਵੇਂ-ਨਵੇਂ ਸੂਟ ਦੇਖਣ ਨੂੰ ਮਿਲ। ਕਿਸੇ ਵੀ ਭੈਣ ਨੇ ਇਹ ਸਾਰੀ ਵੀਡੀਓ ਉੱਪਰ ਸੇਲ ਲਗਾਈ ਹੈ, ਸੇਲ ਵਾਲੇ ਸੂਟ ਆ ਮਲ ਕਾਟਨ ਦੇ। ਪਹਿਲਾਂ ਆਪਾਂ ਸੇਲ ਨਹੀਂ ਲਗਾਈ ਸੀ, ਉਦੋਂ ਇਹਨਾਂ ਦਾ ਪ੍ਰਾਈਸ ਜ਼ਿਆਦਾ ਸੀ, ਹੁਣ ਘੱਟ ਆ। ਕਿਸੇ ਵੀ ਭੈਣ ਨੇ ਮੰਗਵਾਉਣਾ, ਆਪਾਂ ਨੂੰ ਮੈਸੇਜ ਕਰੋ, ਇੰਸਟਾਗ੍ਰਾਮ ਉੱਪਰ ਮੈਸੇਜ ਕਰ ਸਕਦੇ ਹੋ। ਜਿਹੜਾ ਅੱਜ ਆਪਾਂ ਪਹਿਲਾ ਸੂਟ ਲੈ ਕੇ ਆਏ ਆ, ਇਹ ਮਸਲੀਨ ਦੁਪੱਟਾ ਸੂਟ ਆ। ਇਹ ਦੇਖੋ, ਇਹਦਾ ਦੁਪੱਟਾ, ਇਹਦੇ ਸਾਰੇ ਦੁਪੱਟੇ 'ਚ ਫਲਾਵਰਸ ਨੇ। ਆ ਜਿਹੜੇ ਨੀਚੇ ਪੱਲੇ ਆ, ਉਹਦੇ ਤੇ ਇਦਾਂ ਜਿੱਦਾਂ ਬਲੌਕ ਕੀਤਾ ਹੁੰਦਾ ਉਦਾਂ। ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ। ਇਹ ਦੇਖੋ ਤੁਸੀਂ, ਆ ਵੇਖੋ, ਇਹ ਦੁਪੱਟਾ ਹੋ ਗਿਆ, ਦੁਪੱਟਾ ਵੀ ਮਸਲੀਨ ਦਾ। Then ਇਹਦੀ ਸ਼ਰਟ, ਸ਼ਰਟ ਤੁਸੀਂ ਚੈੱਕ ਕਰੋ। ਆ ਘੇਰੇ ਉੱਪਰ ਵਰਕ ਕੀਤਾ ਹੋਇਆ, ਆ ਸ਼ਰਟ ਦੇ ਘੇਰੇ ਤੇ ਵਰਕ ਆ ਤੇ ਆ ਇਹਦੇ ਨੈਕ ਉੱਪਰ। ਇਦਾਂ ਹੀ ਇਹਦੀਆਂ ਬਾਜੂ ਬਣੀਆਂ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਸਾਨੂੰ ਮੈਸੇਜ ਕਰੋ ਤੇ ਪਲੀਜ਼ ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ ਕਿ ਆਪਣਾ ਚੈਨਲ ਸਬਸਕ੍ਰਾਈਬ ਕਰੋ। ਇਹ ਸੂਟ ਆਪਣੇ ਕੋਲ ਪਿਆ, ਇਹ ਇੱਕ ਇੱਕ ਹੀ ਪੀਸ ਹੈ। ਜੋ ਸਾਡਾ ਨੈਕਸਟ ਸੂਟ ਆ, ਇਹ ਕਾਟਨ ਦਾ ਸੂਟ ਆ। ਇਹ ਤੁਸੀਂ ਚੈੱਕ ਕਰੋ ਕਿ ਕਿੰਨੀ ਸੋਹਣੀ ਤੇ ਐਂਕਰਿੰਗ ਕਰਕੇ ਸਟਿਚਿੰਗ ਕੀਤੀ ਹੈ। ਇਹ ਵੀ ਕਿਸੇ ਦਾ ਰੈਡੀ ਹੋ ਕੇ ਚੱਲਿਆ। ਬਿਲਕੁਲ ਕਾਟਨ ਦੇ ਸੂਟ ਨੇ ਇਹ। ਇਹ ਇੱਧਰ ਵੇਖੋ ਤੁਸੀਂ, ਕਿੱਡਾ ਸੋਹਣਾ ਨੈਕ ਡਿਜ਼ਾਈਨ ਕੀਤਾ, ਜਿੱਦਾਂ ਦੇ ਫਲਾਵਰ ਉਦਾਂ ਦੇ ਆਪਾਂ ਬਟਨ ਅਟੈਚ ਕੀਤੇ ਆ। ਫਿਰ ਇਹਦੀਆਂ ਬਾਜੂ ਦਾ ਸਟਾਈਲ ਦੇਖੋ, ਕਿੰਨਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਤੇ ਘੇਰੇ ਉੱਪਰ ਆਪਾਂ ਸਿਰਫ ਲੇਸ ਲਗਾਈ ਆ ਤੇ ਆਪਾਂ ਇਹਦੇ ਨੈਕ ਤੇ ਬਾਜੂ ਦਾ ਡਿਜ਼ਾਈਨ ਕੀਤਾ। ਇਹ ਛੋਟੇ ਚਾਕਾਂ ਵਾਲਾ ਸੂਟ ਆ, ਏ ਸ਼ੇਪ 'ਚ ਜਾਂਦਾ ਹੈ ਸੂਟ। ਇਹ ਵੀ ਸਾਡੇ ਕੋਲ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਕੁੜਤੇ ਸਟਿਚ ਮਿਲ ਜਾਣਗੇ। ਦੁਬਾਰਾ ਤੁਸੀਂ ਵੇਖੋ, ਆਹਦੇ ਪਫ ਵਾਲੀਆਂ ਆਪਾਂ ਬਣਾਏ ਆ, ਇੱਥੇ ਆਪਾਂ ਵਲ ਪਾ ਕੇ। ਇਹ ਵੀ ਬਹੁਤ ਜ਼ਿਆਦਾ ਸੋਹਣਾ, ਵੇਖ ਹੀ ਰਹੇ ਹੋ ਤੁਸੀਂ। ਪਲੀਜ਼ ਵਾਰ-ਵਾਰ ਕਹਿੰਦੀ ਹਾਂ ਕਿ ਜੇ ਤੁਸੀਂ ਸਾਡੀਆਂ ਪੋਸਟਾਂ ਵੇਖਣੀਆਂ ਹੁੰਦੀਆਂ ਤੇ ਆਪਣੇ ਇੰਸਟਾਗ੍ਰਾਮ ਉੱਪਰ ਚੈਨਲ ਆ, ਇੰਸਟਾਗ੍ਰਾਮ ਉੱਪਰ ਪੇਜ ਆ। ਜੇ ਤੁਸੀਂ ਸਾਡੀਆਂ ਪੋਸਟਾਂ ਵੇਖਣੀਆਂ, ਆਪਣੇ ਇੰਸਟਾਗ੍ਰਾਮ ਉੱਪਰ ਪੇਜ ਆ ਅਦਾਕਾਰੀ ਬਾਈ ਦੇ ਨੇਮ ਤੇ, ਉਹਨੂੰ ਤੁਸੀਂ ਪਲੀਜ਼ ਫੋਲੋ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਸਾਡਾ ਨੈਕਸਟ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਮਲ ਕਾਟਨ ਦੇ। ਮਲ ਕਾਟਨ ਦੇ ਸੂਟ ਆ ਗਏ। ਮਲ ਕਾਟਨ ਦੇ ਸੂਟ ਉੱਤੇ ਉੱਪਰ ਆਪਾਂ ਲੈਸ ਸੇਲ ਵੀ ਲਗਾਈ ਆ, ਇਹਨਾਂ ਉੱਪਰ ਆਪਾਂ ਸੇਲ ਵੀ ਲਗਾਈ। ਬਹੁਤ ਹੀ ਜ਼ਿਆਦਾ ਮਲਾਈ ਵਰਗਾ ਕੱਪੜਾ, ਤੁਸੀਂ ਕਲਰ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ।
ਇਹ ਦੇਖੋ, ਇਹ ਆਪਣੇ ਕੋਲ ਪੰਜ ਮੀਟਰ ਮਿਲ ਜੂ, ਢਾਈ ਮੀਟਰ ਸ਼ਰਟ ਵੀ ਮਿਲ ਜੂ ਤੁਹਾਨੂੰ। ਇਹ ਦੇਖੋ ਕਿ ਬਹੁਤ ਜ਼ਿਆਦਾ ਹੀ ਸੋਹਣਾ ਇਹਨਾਂ ਦਾ ਕੱਪੜਾ ਹੁੰਦਾ, ਤੁਸੀਂ ਵੇਖ ਹੀ ਰਹੇ ਹੋ ਕਿੰਨਾ ਜ਼ਿਆਦਾ ਅੱਛਾ ਲੱਗਦਾ ਇਹ ਸੂਟ। ਪ੍ਰਿੰਟ ਚੈੱਕ ਕਰੋ, ਇਹੋ ਜਿਹਾ ਪ੍ਰਿੰਟ ਅੱਜ ਕੱਲ੍ਹ ਗਰਮੀ 'ਚ ਸਾਰੇ ਕਲਰ ਚੱਲਦੇ ਨੇ, ਡਾਰਕ ਬਹੁਤ ਚੱਲ ਰਹੇ ਨੇ। ਪਹਿਲਾਂ ਲਾਈਟ ਚੱਲਦੇ ਸੀ ਪਰ ਡਾਰਕ ਬਹੁਤ ਚੱਲ ਰਹੇ ਨੇ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਸਾਡਾ ਮਲ ਕਾਟਨ ਦਾ ਸੂਟ ਆ, ਉਹ ਦੂਸਰੇ ਸਾਡੇ ਕਾਟਨ ਦੇ ਸੂਟ ਸੀ। ਫਸਟ ਸੂਟ ਸਾਡਾ ਮੁਸਲੀਨ ਦਾ ਸੂਟ ਸੀ। ਇਹ ਵੇਖੋ ਕਿੰਨਾ ਅੱਛਾ ਕਲਰ ਆ। ਜੋ ਸਾਡਾ ਨੈਕਸਟ ਸੂਟ ਹੈ, ਇਹ ਪਹਿਲਾਂ ਇਹ ਸੂਟ ਨਾਲ ਦਾ ਆਪਣਾ ਕੋਟ ਸੈੱਟ ਬਣ ਕੇ ਗਿਆ ਤੇ ਇਹ ਸੂਟ ਇੱਕ ਦੁਬਾਰਾ ਫਿਰ ਕਿਸੇ ਨੇ ਮੰਗਵਾਇਆ। ਇਹ ਵੀ ਸਾਡੇ ਕੋਲ ਪੰਜ ਮੀਟਰ ਮਿਲ ਜੂ, ਢਾਈ ਮੀਟਰ ਲੈਣਾ ਉੱਦਾਂ ਮਿਲ ਜੂ। ਇਹ ਵੀ ਮਲ ਕਾਟਨ ਦਾ, ਮਲ ਕਾਟਨ ਜੋ ਬਹੁਤ ਹੀ ਪਤਲਾ ਲਾਈਟ weight suit ਹੁੰਦੇ ਆ, ਜੋ ਸਪੈਸ਼ਲ ਗਰਮੀਆਂ 'ਚ ਪਾਏ ਜਾਂਦੇ ਆ। ਇਹਨਾਂ ਨੂੰ ਤੁਸੀਂ ਡਿਜ਼ਾਈਨਿੰਗ ਕਰਕੇ ਸਟਿਚ ਕਰੋਗੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਹਦਾ ਪ੍ਰਿੰਟ ਤੁਸੀਂ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ। ਜੇ ਤੁਸੀਂ ਨਹੀਂ ਵੇਖੇ ਨਾ, ਸਾਡੇ ਕੋਈ ਵੀ ਹੋਰ ਸੂਟ ਤੁਹਾਡੇ ਕੋਲ ਰਹਿ ਗਿਆ, ਸਕਿਪ ਹੋ ਗਿਆ, ਤੇ ਤੁਸੀਂ ਪਿਛਲੀਆਂ ਵੀਡੀਓ ਚੈੱਕ ਕਰ ਸਕਦੇ ਹੋ। ਸਾਡੇ ਚੈਨਲ ਉੱਪਰ ਉਹ ਸ਼ਾਰਟਸ ਪੈਂਦੇ, ਵੀਡੀਓ ਪੈਂਦੀਆਂ, ਤੁਸੀਂ ਚੈੱਕ ਕਰਕੇ ਵੇਖੋ। ਕਿੱਦਾਂ ਦਾ ਕੋਈ ਸੂਟ ਮੰਗਵਾਉਣਾ, ਤੁਸੀਂ ਮੈਸੇਜ ਕਰੋ ਸਾਨੂੰ ਤੇ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਸੂਟ ਕਿੱਦਾਂ ਦੇ ਲੱਗੇ। ਇਹ ਨਾਰਮਲ ਕਾਟਨ ਨਹੀਂ, ਇਹ ਮਲ ਕਾਟਨ ਹੈ। ਇਹ ਵੇਖੋ, ਇਹ ਬਹੁਤ ਸੋਹਣਾ ਲੱਗਦਾ। ਇਹ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਸਟਿਚ ਕਰਕੇ ਦਿਖਾਇਆ ਸੀ, ਇਹ ਵਿਦਆਊਟ ਸਟਿਚਿੰਗ ਹੈ, ਵੀ ਬਹੁਤ ਜ਼ਿਆਦਾ ਸੋਹਣਾ। ਜੋ ਸਾਡਾ ਨੈਕਸਟ ਸੂਟ ਆ, ਇਹ ਵੀ ਮਲ ਕਾਟਨ ਉੱਪਰ ਆ। ਇਹਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ, ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਨਾਂ ਦਾ। ਇਹ ਦੇਖੋ, ਮਲਾਈ ਵਰਗਾ ਕੱਪੜਾ ਇਹਦਾ। ਇਹ ਵੀ ਮਲ ਕਾਟਨ ਆ। ਇਹ ਵੀ ਆਲ ਓਵਰ ਲੈ ਸਕਦੇ ਹੋ, ਪਲੇਨ ਸਲਵਾਰ ਨਾਲ ਲੈਣਾ, ਕਿੱਦਾਂ ਦੀ ਤੁਸੀਂ ਪਲੇਨ ਬਾਟਮ ਕਰਨੀ, ਆਪਾਂ ਸੇਮ ਉਦਾਂ ਦੀ ਤੁਹਾਨੂੰ ਕਰਕੇ ਦੇ ਦਾਂਗੇ। ਇਹ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਇਹ। ਇਹ ਆਪਾਂ ਸੇਲ ਤੇ ਲਗਾਏ ਆ ਇਹ ਮਲ ਕਾਟਨ ਦੇ। ਇਹ ਵੇਖੋ, ਮਲ ਕਾਟਨ ਤੇ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਆ ਸੂਟ ਸਾਰੇ, ਬਹੁਤ ਜ਼ਿਆਦਾ ਸੋਹਣੇ। ਇਹ ਮਲ ਕਾਟਨ ਦੇ, ਇਹ ਆਪਣੇ ਨਾਰਮਲ ਕਾਟਨ ਦਾ ਸੂਟ ਆ। ਤੇ ਉਮੀਦ ਕਰਦੀ ਆ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸ਼ੁਕਰੀਆ। ਤੇ ਪਲੀਜ਼ ਤੁਹਾਨੂੰ ਦੱਸਿਆ ਜਾਂਦਾ ਕਿ ਜਿਹੜੇ ਮਲ ਕਾਟਨ ਉੱਪਰ ਆਪਾਂ ਸੇਲ ਲਗਾਈ ਹੈ, ਇਹ ਸਾਰੇ ਸੂਟ ਤੁਹਾਨੂੰ ਸਸਤੇ ਮਿਲਣਗੇ। ਸੇਲ ਲਗਾਈ ਹੈ, ਕਿਸੇ ਵੀ ਭੈਣ ਨੇ ਲੈਣਾ ਤਾਂ ਸਾਡੇ ਕੋਲ ਬਹੁਤ ਥੋੜੇ ਰਹਿ ਗਏ ਨੇ ਸੂਟ, ਇੱਕ ਇੱਕ ਪ੍ਰਿੰਟ ਰਹਿ ਗਿਆ ਤੇ ਇਹ ਤੁਹਾਨੂੰ ਸੇਲ 'ਚ ਮਿਲਣਗੇ। ਆਪਾਂ ਸਪੈਸ਼ਲ ਅੱਜ ਸੇਲ ਲਗਾਈ ਹੈ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸ਼ੁਕਰੀਆ।